ਅਸੀਂ ਇੱਥੇ ਗੱਲ ਕਰਨੀ ਹੈ, ਨਹੀਂ ਤੇ ਚਲੇ ਜਾਏ।
ਪ੍ਰਸ਼ਾਸਨ ਨੇ ਸਾਡਾ ਵਾਅਦਾ ਕੀਤਾ ਸੀ, ਤੁਸੀਂ ਸ਼ਾਂਤਮਈ ਬੈਠੇ ਰਹੋ, ਸਾਨੂੰ ਯਕੀਨ ਦਿਵਾਇਆ ਵੀ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਹੋਈ। ਅਸੀਂ ਸ਼ਾਂਤਮਈ ਰਹਿ ਕੇ ਉਹਨਾਂ ਨਾਲ ਡਾਇਲਾਗ ਕਰਨਾ ਚਾਹੁੰਦੇ ਹਾਂ, ਅਸੀਂ ਦਲੀਲ ਨਾਲ ਗੱਲ ਕਰਨੀ ਚਾਹੁੰਦੇ ਹਾਂ। ਅਸੀਂ ਸਾਡੀ ਦਲੀਲ ਦਾ ਜਵਾਬ ਦੇ ਦੇ, ਅਸੀਂ ਚਲੇ ਜਾਵਾਂਗੇ। ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ। ਸਾਨੂੰ ਉੱਥੇ ਬਿਠਾ ਛੱਡਿਆ, ਉਹਨੂੰ ਦਿਨੇਸ਼ ਬੱਬੀ ਨੂੰ ਚੋਰੀ ਦੂਜੇ ਪਾਸੇ ਦੀ ਲਿਆ ਕੇ ਪੈਲੇਸ ਵਿੱਚ ਵਾੜ ਦਿੱਤਾ, ਜਿੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ।
ਗੱਲ ਕਰਨਾ ਚਾਹੁੰਦੇ ਆ, ਅੱਗੇ ਨਹੀਂ ਜਾਣ ਦਿੱਤੇ ਜਾ ਰਹੇ ਜੀ।
ਹੁਣ ਦੋ ਵਾਰੀ ਗੱਲ ਕਰ ਲਈ ਹੈ। ਗੱਲ ਕਰਨ ਤੋਂ ਬਾਅਦ ਵੀ ਧਰਨਾ ਲਾਇਆ ਕਰਦੇ, ਮੁਰਦਾਬਾਦ ਜਿੰਦਾਬਾਦ ਕਰੀ ਜਾਂਦੇ।
ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਬੱਬੂ ਦਾ ਇੱਕ ਵਾਰ ਫਿਰ ਤੋਂ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ। ਤਸਵੀਰਾਂ ਵੇਖ ਸਕਦੇ ਹੋ ਕਲਾਨੌਰ ਨੈਸ਼ਨਲ ਹਾਈਵੇ ਦੀਆਂ ਨੇ, ਜਿੱਥੇ ਪੁਲਿਸ ਹੀ ਪੁਲਿਸ ਦਿਖਾਈ ਦੇ ਰਹੀ ਹੈ। ਉਹਨਾਂ ਦੇ ਵੱਲੋਂ ਨਾਕਾਬੰਦੀ ਕੀਤੀ ਹੋਈ ਹੈ ਤੇ ਕਿਸਾਨਾਂ ਨੂੰ ਰੈਲੀ ਵਿੱਚ ਜਾਣ ਤੋਂ ਰੋਕਿਆ ਜਾ ਰਿਹਾ। ਇਸ ਦੌਰਾਨ ਪੁਲਿਸ ਦੇ ਨਾਲ ਕਿਸਾਨ ਆਗੂਆਂ ਦੀ ਤਿੱਖੀ ਬਹਿਸਬਾਜ਼ੀ ਹੁੰਦੀ ਹੋਈ ਵੀ ਨਜ਼ਰ ਆਈ ਹੈ।
ਅਸੀਂ ਇੱਥੇ ਗੱਲ ਕਰਨੀ ਹੈ, ਨਹੀਂ ਤੇ ਚਲੇ ਜਾਏ।
ਕਿਸਾਨਾਂ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਜਪਾ ਉਮੀਦਵਾਰਾਂ ਦਾ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਉਹਨਾਂ ਕਿਹਾ ਕਿ ਮੋਦੀ ਸਰਕਾਰ ਦੇ ਵੱਲੋਂ ਐਮਐਸਪੀ ਦੇਣ ਦਾ ਵਾਅਦਾ ਕੀਤਾ ਗਿਆ ਸੀ, ਮੰਗਾਂ ਮੰਨੀਆਂ ਗਈਆਂ ਸੀ, ਪਰ ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾ ਰਿਹਾ ਤੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਗਿਆ, ਜਿਸ ਦੇ ਮੱਦੇਨਜ਼ਰ ਉਹ ਭਾਜਪਾ ਉਮੀਦਵਾਰਾਂ ਦਾ ਵਿਰੋਧ ਕਰ ਰਹੇ ਨੇ।
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ, ਜਿਹੜਾ ਕਿ ਸੱਦਾ ਸਾਰੇ ਦੇਸ਼ ਪੱਧਰ ਤੇ ਸੰਯੁਕਤ ਕਿਸਾਨ ਮੋਰਚੇ ਨੇ ਦਿੱਤਾ ਕਿ BJP ਦੇ ਆਗੂ ਜਿੱਥੇ ਵੀ ਜਾਣ, ਇਹਨਾਂ ਦੇ ਨੂੰ ਸਵਾਲ ਕਰਕੇ ਇਹਨਾਂ ਨੂੰ ਸਵਾਲ ਪੁੱਛਣੇ ਆ ਕਿ ਇਹਨਾਂ ਨੇ ਸਾਡੇ ਨਾਲ ਜਿੰਨੇ ਵਾਅਦੇ ਕੀਤੇ ਕਿਸਾਨਾਂ, ਮਜ਼ਦੂਰਾਂ, ਦੇਸ਼ ਦੇ ਹਿੱਤ ਵਿੱਚ ਜਿਹੜੀ ਗੱਲਾਂ ਕਰਨ ਵਾਲੇ ਨੇ, ਉਹਨਾਂ ਨਾਲ ਜਿੰਨੇ ਵਾਅਦੇ ਕੀਤੇ ਸਾਰੇ ਤੋਂ ਭੱਜੇ ਆ।
ਇਹਨਾਂ ਨੇ ਕਿਸਾਨਾਂ ਤੇ ਇੰਨਾ ਅਤਿਆਚਾਰ ਕੀਤਾ, ਉੱਥੇ 13 ਮਹੀਨੇ ਬਹਿ ਕੇ ਅਸੀਂ 750 ਕਿਸਾਨ ਸ਼ਹੀਦ ਕਰਾਏ ਆ। ਹੁਣ ਇਹ ਲੋਕਾਂ ਨੂੰ ਦਿੱਲੀ ਵੀ ਨਹੀਂ ਜਾਣ ਦਿੰਦੇ। ਇੰਨਾ ਤਾਨਾਸ਼ਾਹੀ ਰਵੱਈਆ ਇਹਦਾ ਮੋਦੀ ਦਾ। ਇਹ ਹਰ ਗੱਲ ਮੰਨ ਕੇ, MSP ਦਾ ਕਾਨੂੰਨ ਮੰਨ ਕੇ, ਬਿਜਲੀ ਦਾ ਕਾਨੂੰਨ ਮੰਨ ਕੇ, ਲਖੀਮਪੁਰ ਖੀਰੀ ਵਾਲੇ ਕਾਂਡ ਦਾ ਕਾਨੂੰਨ ਮੰਨ ਕੇ, ਉੱਥੇ ਗੱਲਾਂ ਮੰਨ ਕੇ ਮੁੱਕਰ ਗਿਆ ਹਰ ਗੱਲ ਤੋਂ। ਇਹ ਕਰਕੇ ਇੰਨਾ ਝੂਠ ਬੋਲਦਾ, ਇੰਨੀ ਬਕਵਾਸ ਕਰਦਾ, ਇੰਨਾ ਝੂਠਾ ਪ੍ਰਧਾਨ ਮੰਤਰੀ ਅੱਜ ਤੱਕ ਦੇਸ਼ ਵਿੱਚ ਆਇਆ ਨਹੀਂ। ਪਹਿਲਾ ਪ੍ਰਧਾਨ ਮੰਤਰੀ ਜਿਹੜਾ ਝੂਠ ਦੇ ਸਿਰ ਤੇ ਸਾਰੀਆਂ ਗੱਲਾਂ ਕਰਦਾ। ਇਸ ਕਰਕੇ ਅੱਜ ਅਸੀਂ ਜਿਹੜਾ ਇੱਥੇ BJP ਦਾ ਕੈਂਡੀਡੇਟ ਦਿਨੇਸ਼ ਬੱਬੂ ਜਿਹੜਾ ਅੱਜ ਪ੍ਰਚਾਰ ਕਰਨ ਵਾਸਤੇ ਆਇਆ, ਅਸੀਂ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਸਾਰੇ ਕਿਸਾਨ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਸੀਂ ਸਵੇਰ ਤੋਂ ਇੱਥੇ ਬੈਠੇ ਹਾਂ। ਪ੍ਰਸ਼ਾਸਨ ਨੇ ਸਾਡਾ ਵਾਅਦਾ ਕੀਤਾ ਸੀ, ਤੁਸੀਂ ਸ਼ਾਂਤਮਈ ਬੈਠੇ ਰਹੋ, ਉਹਨਾਂ ਨੂੰ ਯਕੀਨ ਦਿਵਾਇਆ ਵੀ ਸਾਡੇ ਵੱਲੋਂ ਕੋਈ ਪ੍ਰੋਵੋਕੇਸ਼ਨ ਨਹੀਂ ਹੋਈ, ਅਸੀਂ ਸ਼ਾਂਤਮਈ ਰਹਿ ਕੇ ਉਹਨਾਂ ਨਾਲ ਡਾਇਲਾਗ ਕਰਨਾ ਚਾਹੁੰਦੇ ਹਾਂ, ਅਸੀਂ ਦਲੀਲ ਨਾਲ ਗੱਲ ਕਰਨੀ ਚਾਹੁੰਦੇ ਹਾਂ, ਸਾਡੀ ਦਲੀਲ ਦਾ ਜਵਾਬ ਦੇ ਦੇ, ਅਸੀਂ ਚਲੇ ਜਾਵਾਂਗੇ। ਪਰ ਉਹਨਾਂ ਨੇ ਸਾਡਾ ਵਾਅਦਾ ਕਰਕੇ ਅੱਜ ਵਾਅਦਾ ਖਿਲਾਫੀ ਕੀਤੀ ਆ, ਸਾਨੂੰ ਉੱਥੇ ਬਿਠਾ ਛੱਡਿਆ। ਉਹਨੂੰ ਦਿਨੇਸ਼ ਬੱਬੀ ਨੂੰ ਚੋਰੀ ਦੂਜੇ ਪਾਸੇ ਦੀ ਲਿਆ ਕੇ ਪੈਲੇਸ ਵਿੱਚ ਵਾੜ ਦਿੱਤਾ, ਜਿੱਥੇ ਮੀਟਿੰਗ ਚੱਲ ਰਹੀ ਹੈ ਉਹਨਾਂ ਦੀ। ਸਾਡੇ ਨਾਲ ਗੱਲ ਨਹੀਂ ਕਰਾਈ, ਇਸ ਗੱਲ ਤੋਂ ਪ੍ਰਸ਼ਾਸਨ ਮੁੱਕਰਿਆ। ਅਸੀਂ ਉੱਥੇ ਬਿਲਕੁਲ ਸ਼ਾਂਤਮਈ ਸਾਰੇ ਬੈਠੇ ਸਾਂ। 7 ਬੰਦੇ ਇਹਨਾਂ ਕਿਹਾ ਵੀ ਇੱਥੇ ਸਾਹਮਣੇ ਤੁਹਾਡੇ ਆਹ 7 ਆਗੂ ਜਿਹੜੇ ਇਹਨਾਂ ਨਾਲ ਗੱਲ ਕਰੇਗਾ।
ਜੇ ਨਹੀਂ ਗੱਲ ਕਰਾਉਂਦੇ ਤਾਂ ਕੀ ਕਰੋਗੇ?
ਅਸੀਂ ਅੱਜ ਜੋ ਕਰ ਰਹੇ ਹਾਂ ਪਰ ਉਹ ਕਰ ਰਹੇ ਹਾਂ, ਪਰ ਜਿਹੜੇ ਸਾਡੇ ਸਾਥੀ ਫੜ ਕੇ ਲੈ ਗਏ, ਮੈਨੂੰ ਵੀ ਗ੍ਰਿਫਤਾਰ ਕਰਕੇ ਲੈ ਗਏ ਸੀ, ਮੈਨੂੰ ਛੱਡ ਗਏ ਨੇ, ਬਾਕੀ ਇਹ ਦੋ ਸਾਥੀ ਸਾਡੇ ਫੜੇ ਨੇ ਥਾਣੇ। ਜਿੰਨਾ ਚਿਰ ਉਹ ਨਹੀਂ ਛੱਡਦੇ, ਨਾ ਛੱਡੇ ਤਾਂ ਥਾਣੇ ਦੇ ਬੂਹੇ ਅਗਾੜੀ ਜਾ ਕੇ ਬਹਿ ਜਾਵਾਂਗੇ, ਧਰਨਾ ਦਿਆਂਗੇ ਪੁਰਅਮਨ। ਜਿੰਨਾ ਚਿਰ ਸਾਡਾ ਸਪੀਕਰ ਤੋੜ ਦਿੱਤਾ, ਸਪੀਕਰ ਦਾ ਹਰਜਾਨਾ ਨਹੀਂ ਭਰਦੇ ਜਾਂ FIR ਦਰਜ ਨਹੀਂ ਕਰਦੇ ਵੀ ਕਿਹਨ ਤੋੜਿਆ। ਅਸੀਂ ਕੋਈ ਪ੍ਰੋਵੋਕੇਸ਼ਨ ਨਹੀਂ ਸੀ ਕਰ ਰਹੇ, ਅਸੀਂ ਕੋਈ ਕਾਨੂੰਨ ਦੀ ਉਲੰਘਣਾ ਨਹੀਂ ਕਰ ਰਹੇ, ਬਿਲਕੁਲ ਕਾਨੂੰਨ ਦੇ ਮੁਤਾਬਕ ਇਹ ਕਾਨੂੰਨ ਮੰਨਣ ਵਾਲੇ ਸ਼ਹਿਰੀ ਹਾਂ। ਇਹ BJP ਵਾਲੇ ਕਾਨੂੰਨ ਨਹੀਂ ਮੰਨਦਾ, ਇਹ ਤਾਂ ਸੰਵਿਧਾਨ 'ਚ ਵਿਸ਼ਵਾਸ ਹੀ ਰੱਖਦਾ। ਜੇ ਇਹਦੀ ਸਰਕਾਰ ਦੁਬਾਰਾ ਬਣਦੀ ਆ ਤੇ ਇਹ ਸੰਵਿਧਾਨ ਹੀ ਬਦਲਣ ਨੂੰ ਫਿਰਦਾ। ਇਹ ਤਾਂ ਜਿਹੜਾ ਦੇਸ਼ ਸਾਡੇ ਉਹਨਾਂ ਦੇਸ਼ ਭਗਤਾਂ ਨੇ ਲੱਖਾਂ ਸਿਰ ਵਾਰ ਕੇ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਕਰਾਇਆ ਸੀ, ਇਹ ਮੁੜ ਗੁਲਾਮੀ ਵਾਲੇ ਪਾਸੇ ਨੂੰ, ਇਹ ਹਿੰਦੂਵਾਦ ਵਾਲੇ ਪਾਸੇ ਨੂੰ, ਘੱਟ ਗਿਣਤੀਆਂ ਨੂੰ ਇੱਥੋਂ ਕੱਢਣ ਦੇ ਮਨ ਨਾਲ, ਹਰੀਜਨਾਂ ਨੂੰ ਇੱਥੋਂ ਪਾਸੇ ਕਰਨ ਦੇ ਨਾਲ ਉਹਨਾਂ ਨੂੰ ਕੱਲ੍ਹ ਨੂੰ ਐਸਾ ਕਾਨੂੰਨ ਬਣਾਉਣਾ ਵੀ ਹਰੀਜਨ ਜਿਹੜਾ ਮੰਦਿਰ ਵਿੱਚ ਮੱਥਾ ਵੀ ਨਾ ਟੇਕ ਸਕੇ। ਇੱਦਾਂ ਦਾ ਬੈਕਵਰਡ ਕਲਾਸਿਸ ਦੇ ਖਿਲਾਫ, ਮੁਲਾਜ਼ਮਾਂ ਦੇ ਖਿਲਾਫ, ਇਹ ਸਾਰਾ ਹੀ ਕੁਝ ਜਲ ਜੰਗਲ ਜ਼ਮੀਨ ਸਾਰੀ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਦੇ ਦੇਣਾ ਚਾਹੁੰਦਾ, ਅੰਬਾਨੀਆਂ ਅਡਾਨੀਆਂ ਨੂੰ। ਇਹ ਉਹਨਾਂ ਦਾ ਕਰਿੰਦਾ ਆ, ਇਹ ਦੇ ਤੋਂ ਵੱਧ ਕੁਛ ਨਹੀਂ। ਇਸ ਕਰਕੇ ਅੱਜ ਲੋਕਾਂ ਨੂੰ ਜਾਗਰੂਕ ਕਰਨ ਦੀ ਲੋੜ ਆ। ਸਾਡੇ ਤੁਹਾਡੇ ਵੀਰ ਇੱਕ ਪੱਤਰਕਾਰ ਮੈਨੂੰ ਸਵਾਲ ਪੁੱਛਦਾ ਸੀ ਵੀ ਜਿਹੜੇ ਅੰਦਰ ਬੈਠੇ ਉਹ ਕੌਣ ਨੇ? ਮੈਂ ਉਹਨੂੰ ਇਹ ਜਵਾਬ ਦਿੰਦਾ ਵੀ ਜੋ ਦੇਸ਼ ਦੀ ਆਜ਼ਾਦੀ ਲਈ ਲੋਕ ਲੜ ਰਹੇ ਸਨ, ਉਹ ਭਗਤ ਸਿੰਘ ਹੁਣੀ ਫਾਂਸੀਆਂ ਦੇ ਰੱਸੇ ਚੁੰਮੇ ਜਾ ਰਹੇ ਸਨ, ਉਸ ਵੇਲੇ ਵੀ ਬੜੇ ਟੋਡੀ ਸਨ ਜਿਹੜੇ ਸਰਕਾਰ ਦੀ ਗੱਲ ਸੁਣਦੇ, ਟੋਡੀ ਲੋਕ ਨੇ ਜਿਹੜੇ ਸਰਕਾਰ ਦੀ ਗੱਲ ਸੁਣਦੇ ਨੇ। ਇਹ ਕਰਕੇ ਸਾਡੀ ਬੇਨਤੀ ਆ ਵੀ ਅੱਜ ਲਾਸਟ ਮੌਕਾ ਲੋਕਾਂ ਕੋਲ, ਜੇ ਇਸ ਵਾਰ ਵੀ ਮੋਦੀ ਜਿਹੜਾ ਵਾ ਉਹ ਬਹੁਮਤ ਵਿੱਚ ਆਉਂਦਾ ਤੇ ਨਾ ਦੇਸ਼ ਦਾ ਸੰਵਿਧਾਨ ਬਚੇਗਾ, ਨਾ ਲੋਕਤੰਤਰ ਬਚੇਗਾ, ਨਾ ਸਾਡੇ ਲੋਕ ਜਿਹੜੇ ਇੱਥੇ ਵੱਖ-ਵੱਖ ਧਰਮਾਂ ਦਾ ਗੁਲਦਸਤਾ ਜਿਹੜਾ ਵਾ ਇਹ ਲੋਕੀ ਧਰਮਾਂ ਦੇ ਨਾਂ ਤੇ ਲੜਾਏ ਜਾਣਗੇ, ਐਸੇ ਕਾਨੂੰਨ ਬਣਾਏ ਜਾਣਗੇ ਵੀ ਆਹ ਜਿਹੜੇ ਮੁਲਾਜ਼ਮ ਸਾਨੂੰ ਡਾਂਗਾਂ ਮਾਰਦੇ ਫਿਰਦੇ ਨੇ, ਇਹਨਾਂ ਨੂੰ ਬੰਧੂਆ ਮਜ਼ਦੂਰਾਂ ਨੂੰ ਕੰਮ ਕਰਨਾ ਪਏਗਾ, ਇਹਨਾਂ ਦੀ ਵਰਦੀਆਂ ਇਹੋ ਨਹੀਂ ਰਹਿਣੀਆਂ। ਜੇ ਇਹਦੀ ਵਸ ਗਈ ਤੇ ਬਿਲਕੁਲ ਇਹਨਾਂ ਤੋਂ 15-15 ਘੰਟੇ ਕੰਮ ਲੈ ਕੇ ਇਹਨਾਂ ਨੂੰ ਵਰਦੀਆਂ ਵੀ ਹੋਰ ਹੋਣਗੀਆਂ, ਤਨਖਾਹਾਂ ਵੀ 10-10 ਹਜ਼ਾਰ ਹੀ ਹੋਣਗੀਆਂ, ਉਹ ਸਾਰਾ ਕੁਝ ਮਜ਼ਦੂਰਾਂ ਵਾਂਗੂ ਕਰ ਦੇਣਗੇ ਇਹਨਾਂ ਦਾ ਵੀ। ਇਸ ਕਰਕੇ ਅੱਜ ਲੋੜ ਹੈ ਲੋਕਾਂ ਨੂੰ ਸਾਰਿਆਂ ਨੂੰ ਇਹ ਜੇ ਜਾਗਰਤ ਹੋਣ ਤੇ ਦੇਸ਼ ਦੀ ਆਜ਼ਾਦੀ ਨੂੰ ਬਚਾਉਣ ਦਾ ਸਵਾਲ ਆ। ਅੱਜ ਸਾਰਿਆਂ ਨੂੰ ਇਕੱਠਿਆਂ ਹੋ ਕੇ ਸਾਨੂੰ ਇਹ ਦੇਸ਼ ਦੀ ਮੁੜ ਆਜ਼ਾਦੀ ਦੀ ਲੜਾਈ ਜਿਹੜੀ ਆ ਉਹਦੇ 'ਚ ਬਣਦਾ ਹਿੱਸਾ ਪਾ ਕੇ ਦੇਸ਼ ਵਿੱਚ ਸੈਕੂਲਰ ਸਰਕਾਰ ਜਿਹੜੀ ਬਣਾਉਣੀ ਚਾਹੀਦੀ ਆ, ਜਿਹੜੀ ਹਰ ਧਰਮ ਦਾ ਸਤਿਕਾਰ ਕਰੇ, ਜਿੱਥੇ ਹਰ ਬੰਦੇ ਦਾ ਆਦਰ ਹੋਵੇ, ਜਿੱਥੇ ਕਾਨੂੰਨ ਦਾ ਰਾਜ ਹੋਵੇ। ਇਹ ਤੇ ਗੁੰਡਾਗਰਦੀ ਹੈ ਜੀ, ਇਹ ਜੋ ਮਰਜ਼ੀ ਕਰੀ ਜਾਵੇ। ਆ ਵੇਖਿਆ ਤੁਸੀਂ ਵੀ ਸਾਰੇ ਜਿਹੜੇ ਪੈਸੇ ਨੇ, ਇਹਦੇ ਇੱਕ ਕਾਂਡ ਹੋਇਆ, ਜੇ ਸਾਰੇ ਕਾਂਡ ਇਹਦੇ ਖੁੱਲੇ, ਇਹਦੇ ਸਾਰਾ ਦੇਸ਼ ਖਾ ਲਿਆ। 70 ਸਾਲ ਦੇ ਜਿਹੜੇ ਸਰਮਾਏ ਲੋਕਾਂ ਨੇ ਲੜ ਕੇ ਲੋਕਾਂ ਦੀ ਜੇਬਾਂ ਚੋਂ ਟੈਕਸ ਨਾਲ ਜਿਹੜੇ ਅਦਾਰੇ ਉਸਰੇ ਸਨ, ਇਹਨੇ ਕੌਡੀਆਂ ਦੇ ਭਾਅ ਨਾਲ ਅਡਾਨੀਆਂ ਅੰਬਾਨੀਆਂ ਨੂੰ ਰੇਲਾਂ ਵੇਚੀਆਂ, ਏਅਰਪੋਰਟਾਂ ਵੇਚੀਆਂ, ਬੰਦਰਗਾਹਾਂ ਵੇਚੀਆਂ, ਸਾਰਾ ਕੁਝ ਵੇਚ ਦਿੱਤਾ, ਸਾਰਾ ਦੇਸ਼ ਵੇਚ ਦਿੱਤਾ। ਇਹ ਕਰਕੇ ਅੱਜ ਇਹਦੇ ਖਿਲਾਫ ਜਥੇਬੰਦ ਹੋਣ ਦੀ ਲੋੜ ਹੈ।
ਉਧਰ ਦੂਜੇ ਪਾਸੇ ਜਦੋਂ ਪੱਤਰਕਾਰਾਂ ਨੇ ਦਿਨੇਸ਼ ਬੱਬੂ ਨੂੰ ਵਿਰੋਧ ਤੋਂ ਬਾਅਦ ਸਵਾਲ ਕੀਤੇ ਤਾਂ ਉਹਨਾਂ ਕਿਹਾ ਕਿ ਪਹਿਲਾਂ ਦੋ ਵਾਰ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰ ਚੁੱਕੇ ਨੇ, ਪਰ ਇਸ ਦੇ ਬਾਵਜੂਦ ਵੀ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ। ਉਹਨਾਂ ਨੇ ਕਿਸਾਨਾਂ ਨੂੰ ਵੀ ਆਪਣੇ ਭਰਾ ਦੱਸਿਆ।
ਜੇ ਕਿਸਾਨ ਨੇ ਤਾਂ ਫਿਰ ਲੋਕਾਂ ਦਾ ਨੁਕਸਾਨ ਵੀ ਨਾ ਕਰੋ। ਆਪਾਂ ਖੁਦ ਕਿਸਾਨ ਪਰਿਵਾਰ ਤੋਂ ਹਾਂ, ਆਪਾਂ ਤੇ ਇਹ ਕਹਿੰਦਾ ਵੀ ਇਹਨਾਂ ਦੀ ਕੋਈ ਗੱਲ ਹੈ ਨਹੀਂ, ਆਪਾਂ ਉਹਦਾ ਹੱਲ ਕਰੀਏ ਕੋਈ।
ਆ ਕਿਸਾਨ ਜਿਹੜੇ ਬਾਹਰ ਬੈਠੇ ਬਾਈਟ ਕਰਕੇ ਆਏ ਆ, ਉਹਨਾਂ ਨਾਲ ਵੀ ਉਹ ਕਹਿੰਦੇ ਨੇ ਕਿ ਅਸੀਂ ਗੱਲ ਕਰਨਾ ਚਾਹੁੰਦੇ ਹਾਂ, ਸਾਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਜੀ।
ਹੁਣ ਦੋ ਵਾਰੀ ਗੱਲ ਕਰ ਲਈ ਹੈ, ਗੱਲ ਕਰਨ ਤੋਂ ਬਾਅਦ ਵੀ ਧਰਨਾ ਲਾਇਆ ਕਰਦੇ, ਮੁਰਦਾਬਾਦ ਜਿੰਦਾਬਾਦ ਕਰੇ ਕਰਦੇ ਨੇ।
5 ਕਿਲੋਮੀਟਰ ਪਹਿਲਾਂ ਗੱਲ ਕਰਦੇ, 5 ਕਿਲੋਮੀਟਰ ਅੱਗੇ ਜਾ ਕੇ ਫਿਰ ਧਰਨਾ ਲਾ ਦਿੰਦੇ।
ਦੋ ਵਾਰੀ ਫੇਰ ਤਾਂ ਲਾ
ਕੀ ਮੈਸੇਜ ਦੇਣਾ ਚਾਹੁੰਦੇ ਜਨਤਾ ਨੂੰ?
ਕਿ ਬੀਜੇਪੀ ਨੂੰ ਜਿਤਾਓ ਇੱਥੋਂ, ਉਹ ਸਰਕਾਰ ਤੇ ਬਣਨ ਵਾਲੀ ਹੈ ਬੀਜੇਪੀ ਦੀ, ਮੋਦੀ ਜੀ ਪ੍ਰਧਾਨ ਮੰਤਰੀ ਬਣਨਾ। ਕਿਸੇ ਹੋਰ ਨੂੰ ਜਿਤਾਓਗੇ ਫਿਰ 5 ਸਾਲ ਫਿਰ ਪਿੱਛੇ ਚੱਲ ਜਾਣਾ।
ਸਰ, ਜੇ ਤੁਹਾਡੀ ਸਰਕਾਰ ਆ ਜਾਂਦੀ ਹੈ ਤੇ ਤੁਸੀਂ ਆਪਣੇ ਕਲਾਨੌਰ ਕੀ?
ਸਾਰੀ ਸਰਕਾਰ ਆ ਨਹੀਂ ਜਾਂਦੀ, ਸਰਕਾਰ ਆਏ ਕਰਦੀ ਹੈ।
ਦੱਸ ਦਈਏ ਕਿ ਕਿਸਾਨਾਂ ਦਾ ਇਲਜ਼ਾਮ ਹੈ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵਾਅਦਾ ਖਿਲਾਫੀ ਕੀਤੀ ਗਈ ਹੈ। ਉਹ ਦਿਨੇਸ਼ ਬੱਬੂ ਦੇ ਨਾਲ ਦਲੀਲ ਨਾਲ ਗੱਲ ਕਰਨਾ ਚਾਹੁੰਦੇ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਦਿਨੇਸ਼ ਬੱਬੂ ਨੂੰ ਦੂਜੇ ਪਾਸਿਓਂ ਲਿਆ ਕੇ ਪੈਲੇਸ ਦੇ ਵਿੱਚ ਅੰਦਰ ਐਂਟਰੀ ਦਵਾ ਦਿੱਤੀ ਅਤੇ ਬਾਹਰ ਕਿਸਾਨ ਉਹਨਾਂ ਨੂੰ ਉਡੀਕਦੇ ਰਹਿ ਗਏ, ਜਿਸ ਤੋਂ ਬਾਅਦ ਕਿਸਾਨਾਂ ਦਾ ਗੁੱਸਾ ਪੁਲਿਸ ਪ੍ਰਸ਼ਾਸਨ ਤੇ ਵੀ ਫੁੱਟਿਆ ਤੇ ਤਿੱਖੀ ਬਹਿਸਬਾਜ਼ੀ ਹੋਣ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.